ਜੈ ਗੁਰਦੇਵ, ਧੰਨ ਗੁਰਦੇਵ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅਸੀਂ ਉਸ ਆਤਮਾ, ਪਵਿੱਤਰ ਆਤਮਾ ਦੀ ਯਾਦ ਦੇ ਵਿੱਚ ਜੁੜ ਕੇ ਬੈਠੇ ਹਾਂ, ਜਿਨ੍ਹਾਂ ਨੇ ਪੂਰੇ ਦੇਸ਼ ਨੂੰ, ਮੈਂ ਪੰਜਾਬ ਨੂੰ ਨਹੀਂ ਸਮਝਾਂਗੀ, ਪੂਰੇ ਦੇਸ਼ ਨੂੰ ਇੱਕ ਲੀਡਰ ਦਿੱਤਾ, ਪੜ੍ਹਿਆ ਲਿਖਿਆ ਲੀਡਰ ਦਿੱਤਾ, ਜਿਹਦੇ ਨਾਮ ਤੋਂ, ਇੱਕ ਆਵਾਜ਼ ਤੋਂ ਪ੍ਰਸ਼ਾਸਨ, ਸ਼ਾਸਨ ਥਰ ਥਰ ਕੰਬਦਾ। ਇੱਥੇ ਇੱਕ ਪ੍ਰਧਾਨ ਦੀ ਆਈ, ਜਿਹੜਾ ਕਹਿੰਦੇ ASI ਨਹੀਂ ਗੱਲ ਸੁਣਦਾ, ਲੇਕਿਨ ਜਿੱਥੇ ਕਿਤੇ ਕਰੀਮਪੁਰੀ ਭਾਈ ਦੀ ਆਵਾਜ਼ ਚੱਲ ਜਾਵੇ ਨਾ, ਉੱਥੇ DGP ਦੀ ਜ਼ਰੂਰਤ ਨਹੀਂ, DC ਦੀ ਜ਼ਰੂਰਤ ਨਹੀਂ ਕਿ ਉਹ ਇਹਨਾਂ ਦੀ ਗੱਲ ਨੂੰ ਨਕਾਰ ਦੇਣ। ਮਾਤਾ ਨੇ ਆਪਣੀ ਜ਼ਿੰਦਗੀ ਪਤਾ ਨਹੀਂ ਕਿੰਨਾ ਵੱਡਾ ਸੈਕਰੀਫਾਈਸ ਕੀਤਾ ਹੋਏਗਾ ਕਿ ਇਹਨਾਂ ਨੂੰ ਇੰਨੀ ਵੱਡੀ ਸਿੱਖਿਆ ਦਿੱਤੀ, ਤਾਲੀਮ ਦਿੱਤੀ, ਸਮਾਜ ਦੇ ਵਿੱਚ ਵਿਚਰਨ ਦੀ ਤਾਕਤ ਦਿੱਤੀ, ਹਰ ਇੱਕ ਦੀ ਇੱਜ਼ਤ ਕਰਨ ਦੀ ਤਾਕਤ ਦਿੱਤੀ, ਜੋੜਨ ਦੀ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਕਿਤੇ ਇਹ ਨਹੀਂ ਕਿਹਾ ਸੀ ਪੜ੍ਹੋ, ਖਿੱਲਰ ਜਾਓ ਤੇ ਸੰਘਰਸ਼ ਬੰਦ ਕਰ ਦਿਓ। ਪੜ੍ਹੋ, ਜੁੜੋ ਤੇ ਸੰਘਰਸ਼ ਕਰਨ ਦੀ ਗੱਲ ਕੀਤੀ ਸੀ। ਹੁਣੇ ਭਾਜੀ ਕਹਿੰਦੇ ਸੀ ਲੀਡਰ ਤੇ ਡੀਲਰ, ਡੀਲਰ ਹੋਣੇ ਚਾਹੀਦੇ ਆ। ਡੀਲਰ ਵੀ ਭਾਜੀ ਹੋਣੇ ਚਾਹੀਦੇ। ਡੀਲਰ ਉਹ ਹੋਵੇ ਜਿਹ 'ਚ ਸਮਾਜ ਦਾ ਫਾਇਦਾ ਹੋ ਸਕੇ, ਪੈਸੇ ਦੀ ਡੀਲਿੰਗ ਨਾ ਕਰੇ। ਕਿਤੇ ਲੱਗਦਾ ਕਿ ਸਾਡਾ ਕੈਂਡੀਡੇਟ ਕਮਜ਼ੋਰ ਹੈ, ਤਾਂ ਉੱਥੇ ਡੀਲ ਕਰ ਲਓ ਕਿ ਜਿੱਥੇ ਸਾਡਾ ਕੈਂਡੀਡੇਟ ਸਟਰੋਂਗ ਹੈ, ਸਾਡੇ ਕੈਂਡੀਡੇਟ ਨੂੰ ਟਿਕਟ ਦਿੱਤੀ ਜਾਵੇ, ਛੱਡੀ ਜਾਵੇ। ਜਿੱਥੇ ਸਾਡਾ ਕੈਂਡੀਡੇਟ ਨਹੀਂ ਸਟਰੋਂਗ, ਉੱਥੇ ਤੁਸੀਂ ਲੜ ਲਓ, ਅਸੀਂ ਤੁਹਾਡੀ ਸਪੋਰਟ ਕਰ ਦਾਂਗੇ। ਇਹ ਨਾ ਹੋਵੇ ਕਿ ਸਾਡੀਆਂ ਵੋਟਾਂ ਬੇਕਾਰ ਹੋ ਜਾਣ। ਜਿੱਥੇ ਸਾਡਾ ਇੰਨਾ ਸੰਘਰਸ਼ ਕੀਤਾ ਹੋਇਆ, ਜਿਹੜੇ ਵਰਕਰ ਵੋਟਾਂ ਇਕੱਠੀਆਂ ਕਰਦੇ ਹੋਣ, ਉਹ ਵੋਟ ਕਿੱਥੇ ਪਾਉਣ? ਉਹ ਡੀਲ ਕਰ ਲੈਣੀ ਚਾਹੀਦੀ ਮੇਰੇ ਖਿਆਲ ਦੇ ਨਾਲ। ਲੀਡਰ ਪੈਦਾ ਹੋਣਾ, ਲੀਡਰ ਤਾਂ ਘਰ ਘਰ ਕਹਿੰਦਾ ਮੈਨੂੰ ਲੀਡਰ ਬਣਾ ਦਿਓ, ਲੇਕਿਨ ਸੇਵਾ ਕੋਈ ਨਹੀਂ ਕਰਨੀ ਚਾਹੁੰਦਾ। ਅੱਜ ਸੇਵਾ ਕਰਨ ਦੀ ਜ਼ਰੂਰਤ ਹੈ, ਸਮਾਜ ਨੂੰ ਜੋੜਨ ਦੀ ਜ਼ਰੂਰਤ ਹੈ। ਜਦੋਂ ਤੱਕ ਆਪਾਂ ਇਕਜੁੱਟ ਨਹੀਂ ਹੁੰਦੇ, ਆਪਾਂ ਕਿਸੇ ਨੂੰ ਬਲੇਮ ਦਿੰਦੇ ਆ, ਕਿਸੇ ਨੂੰ ਬਲੇਮ ਦੇਣਾ ਛੱਡ ਦਈਏ, ਆਪਣੇ ਆਪ ਸੁਧਾਰ ਕਰਨਾ ਸ਼ੁਰੂ ਕਰ ਦਈਏ, ਅਸੀਂ ਜੁੜ ਜਾਈਏ। 15-85 ਦਾ ਸਾਨੂੰ ਜਿਹੜਾ ਫਾਰਮੂਲਾ ਸਾਹਿਬ ਕਾਂਸ਼ੀ ਰਾਮ ਨੇ ਦਿੱਤਾ ਸੀ, ਮਾਨਯਵਰ ਕਾਂਸ਼ੀ, ਅਸੀਂ 15-85 ਦੇ ਫਾਰਮੂਲੇ ਸਟੇਜਾਂ ਤੇ ਕਰਦੇ ਹਾਂ, ਲੇਕਿਨ ਅਮਲੀ ਜਾਮਾ ਨਹੀਂ ਪਹਿਨਾਉਂਦੇ। ਜਿੱਦਣ ਆਪਾਂ 85% ਵਿੱਚ, ਮੈਂ ਕਿਹਾ ਆਪਾਂ 55%, 50% ਇਕੱਠੇ ਹੋ ਗਏ ਨਾ, ਇਸ ਦੇਸ਼ ਤੇ ਆਪਾਂ ਰਾਜ ਕਰ ਸਕਦੇ ਹਾਂ। ਅੱਜ ਉਹ ਮਾਤਾ ਨੇ ਸਾਨੂੰ ਭਾਜੀ ਐਡੇ ਵੱਡੇ ਲੀਡਰ ਦਿੱਤੇ ਹਨ, ਸੂਝਵਾਨ, ਜਿਹੜੇ ਮਹਾਂਪੁਰਸ਼ਾਂ ਦਾ ਸਤਿਕਾਰ ਕਰਦੇ ਹਨ ਔਰ ਪਤਾ ਹੈ ਕਿ ਕਿੱਦਾਂ ਪਾਰਟੀ ਨੂੰ ਚਲਾਉਣਾ ਹੈ। ਸਰਦਾਰ ਰਣਜੀਤ ਸਿੰਘ ਬੈਨੀਪਾਲ ਜੀ ਬੈਠੇ ਹਨ, ਕਿਉਂਕਿ ਇਹ ਵੀ ਬੜੀ ਦੇਰ ਤੋਂ ਪੰਜਾਬ ਦੇ ਵਿੱਚ ਵਾਗਡੋਰ ਸੰਭਾਲੀ ਹੈ। ਅਸੀਂ ਸਮਾਜ ਦੀ ਸੇਵਾ ਲਈ ਜੁੜੇ ਹਾਂ, ਪਰ ਅੱਜ ਅਸੀਂ ਮਾਤਾ ਨੂੰ ਸਲੂਟ ਕਰਦੇ ਹਾਂ, ਜਿਸ ਦੇਵੀ ਨੇ ਅੱਜ ਸਮਾਜ ਨੂੰ ਪੜ੍ਹਿਆ ਲਿਖਿਆ ਪਰਿਵਾਰ, ਭਾਜੀ ਡਾਕਟਰ ਜਗਤਾਰ ਜੀ, ਮੈਂ ਇਹਨਾਂ ਦੀ ਕੋਠੀ ਬਣਾਈ ਸੀ, ਮੈਂ ਕਿਹਾ 2004-5 ਦੀ ਗੱਲ ਹੈ ਭਾਜੀ। ਮੈਨੂੰ ਕਹਿੰਦੇ ਤੁਹਾਨੂੰ ਮਿਲਾਉਣਾ ਹੈ। ਮੈਂ ਕਿਹਨਾਂ ਨਾਲ? ਕਹਿੰਦੇ ਭਾਜੀ ਕਰੀਮਪੁਰੀ ਜੀ ਦੇ ਨਾਲ। ਕਹਿੰਦੇ ਇੱਕ ਲੀਡਰ ਆਪਣੇ ਸਮਾਜ ਦਾ। ਮੈਂ ਕਿਹਾ ਜ਼ਰੂਰ ਮਿਲਾਂਗੀ। ਪਹਿਲੀ ਮੁਲਾਕਾਤ ਸ਼ਾਇਦ ਭਾਜੀ ਦੀ ਸ਼ਾਪ ਤੇ ਹੋਈ ਸੀ ਸਾਡੀ, 2004 ਦੀ ਗੱਲ ਆ। ਤੇ ਭਾਈ ਦਾ ਘਰ ਡਿਜ਼ਾਈਨ ਵੀ ਤਾਂ ਬੜਾ ਡੂੰਘਾ ਸੀ। ਕਹਿੰਦੇ ਕਿੱਦਾਂ ਬਣਾਵਾਂਗੇ ਅਸੀਂ, ਉੱਪਰ ਨੀਵੇਂ ਕਰਕੇ ਕਈ ਲੈ। ਕਹਿੰਦੇ ਮੇਰੇ ਮਾਤਾ ਨੂੰ ਮੁਸ਼ਕਲ ਹੈ, ਮੈਂ ਮਾਤਾ ਲਈ ਲਿਫਟ ਲਾ ਦਾਂਗਾ।
ਉਹ ਇੰਨੀ ਮਾਤਾ ਦਾ ਖਿਆਲ ਕਰਨ ਵਾਲੇ। ਤਾਂ ਮੈਂ ਸਮਝਦੀ ਹਾਂ, ਅੱਜ ਇੱਕ ਸੋਚ ਬਣਾ ਲਓ ਕਿ ਗੁਰੂ ਰਵਿਦਾਸ ਜੀ ਮਹਾਰਾਜ ਨੇ ਸਾਨੂੰ ਕੀ ਕਿਹਾ ਸੀ? ऐसा चाहूँ राज मैं, जहाँ मिले सबन को अन्न, छोट बड़े सब सम वसे, रविदास रहे प्रसन्न। पराधीनता पाप है, जान लेहो रे मीत, रविदास दास पराधीन से, अरे कौन करे है प्रीत। बस एक सोच है, क्या लेकर तूने जन्म लिया है, क्या लेकर तू जाएगा, मुट्ठी बांधे जन्म लिया है, हाथ पसारे जाएगा। ये तन है कागज की पुड़िया, बूंद पड़े गल जाएगा। ਖਾਲੀ ਹੱਥ ਆਇਆ ਸੀ, ਖਾਲੀ ਜਾਣਾ ਹੈ। ਅੱਜ ਜਿੰਨੇ ਕੁ ਤੁਹਾਡੇ ਸਵਾਸ ਹੈ, ਸਮਾਜ ਨੂੰ ਸਮਾਂ ਦੇ ਦਿਓ। ਜੇ ਤੁਹਾਡੇ ਕੋਲ ਰੋਟੀ ਦਾ ਐਕਸਟਰਾ ਹੈ, ਉਹ ਦੇ ਦਿਓ। ਕੱਪੜਾ ਫਾਲਤੂ ਹੈ, ਉਹ ਗਰੀਬ ਸਮਾਜ ਨੂੰ ਦੇ ਦਿਓ। ਤੁਹਾਡੇ ਕੋਲ ਐਕਸਟਰਾ ਧਨ ਹੈ, ਜਿੰਨਾ ਕੁ ਤੁਹਾਨੂੰ ਜ਼ਰੂਰਤ ਹੈ ਓਨਾ ਰੱਖੋ, ਬਾਕੀ ਸਾਰਾ ਸਮਾਜ ਤੇ ਲਾ ਦਿਓ। ਇਹੀ ਮਾਤਾ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੋਏਗੀ। ਆਖਰ ਵਿੱਚ ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਤੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਪੂਰੀ ਸਮੁੱਚੀ ਟੀਮ ਦਾ, ਮੇਰੇ ਸਾਰੇ ਭਰਾ ਖੜੇ ਨੇ, ਸਾਰਿਆਂ ਦਾ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।